ਤੁਸੀਂ ਦੇਖ ਰਹੇ ਹੋ DainikSavera TV, ਜਿੱਥੇ ਕਿ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਨਿਕਲਣ ਵਾਸਤੇ punjab ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਜ਼ੋਰ ਲਾ ਰਹੀਆਂ, ਕਿਉਂਕਿ punjab ਦੀ ਜ਼ਮੀਨ ਦੇ ਹੇਠਲਾ ਪਾਣੀ ਦਾ ਪੱਧਰ ਕਾਫੀ ਨੀਵਾਂ ਜਾ ਚੁੱਕਾ ਤੇ ਉੱਥੇ ਹੀ ਹੁਣ ਕਿਸਾਨਾਂ ਨੇ ਫਸਲੀ ਚੱਕਰ ਚੋਂ ਬਾਹਰ ਨਿਕਲਣ ਵਾਸਤੇ ਵੱਖ-ਵੱਖ ਤਰ੍ਹਾਂ ਦੀ ਫਸਲ ਲਗਾ ਰਹੇ ਨੇ, ਜਿੱਥੇ ਕਿ ਇੱਕ ਛੋਟੇ ਕਿਸਾਨ ਆ, ਜਿਹੜੇ ਛੋਟੇ ਕਿਸਾਨ ਆ ਉਹ ਥੋੜੀ ਜ਼ਮੀਨ ਹੋਣ ਕਰਕੇ ਬਾਹਰਾਂ ਵਿਦੇਸ਼ਾਂ ਦਾ ਰੁਖ ਕਰ ਰਹੇ ਆ। ਉੱਥੇ ਸਾਡੇ ਨਾਲ ਇੱਕ ਸਫਲ ਕਿਸਾਨ ਸਾਡੇ ਨਾਲ ਨੇ, ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੀ ਸਬਜ਼ੀ ਲਗਾ ਕੇ ਤੇ ਆਪ ਹੀ ਖੁਦ ਵੇਚਦੇ ਨੇ, ਜਿੱਥੇ ਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਮੰਡੀਕਰਨ ਦੇ ਵਿੱਚ ਵਪਾਰੀ ਵਰਗ ਜਿਹੜਾ ਕਿਸਾਨਾਂ ਨੂੰ ਪੂਰਾ ਫਾਇਦਾ ਨਹੀਂ ਹੋਣ ਦਿੰਦਾ, ਜਿੱਥੇ ਕਿ ਘੱਟ ਰੇਟ ਤੇ ਲੈ ਜਾਂਦੇ, ਉੱਥੇ ਹੀ ਇਹ ਕਿਸਾਨ ਜਿਹੜਾ ਉਹ ਆਪਣੀ ਸਬਜ਼ੀ ਆਪ ਲਗਾ ਕੇ ਤੇ ਆਪ ਸੇਲ ਕਰਦਾ ਵਾ। ਆਪਾਂ ਗੱਲਬਾਤ ਕਰਾਂਗੇ ਕਿ ਕੀ ਨਾਮ ਆ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਜਿਹੜੀ ਆ ਸਬਜ਼ੀ ਤੁਸੀਂ ਲਾ ਰਹੇ ਹੋ, ਕਿੰਨੀ ਵੈਰਾਈਟੀ ਦੀ ਆ?
ਇਹ ਵੈਰਾਈਟੀ ਹੈਗੀ ਜੇ 7-8 ਵੈਰਾਈਟੀ ਆ। ਧਨੀਆ ਜੇ, ਪਾਲਕ ਜੇ, ਚੁਕੰਦਰ ਜੇ, ਮੇਥੀ ਜੇ, ਮੂਲੀ ਜੇ, ਸ਼ਲਗਮ ਜੇ, ਗੋਭੀ ਜੇ ਤੇ ਗੰਢਿਆਂ ਦਾ ਕਾਣ ਜੇ ਤੇ ਪਾਲਕ ਜੇ।
ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤੇ ਇਹ ਜਿਹੜੀ ਫਸਲ ਆ ਤੁਹਾਡੀ ਖੁਦ ਆਪ ਵੇਚਦੇ ਹੋ?
ਹਾਂਜੀ, ਆਪ ਵੇਚਦੇ ਆ। ਆਪ ਨੂੰ ਬਹੁਤ ਫਾਇਦਾ ਵੇਚਣ ਦਾ ਇੱਥੇ।
ਪਹਿਲਾਂ
ਵੀ ਜੇ ਮੰਡੀ ਖੜੀ ਆ ਤੇ ਮੰਡੀੋਂ ਅੱਧੇ ਡੂਢ ਚੀਜ਼ ਵਿਕਦੀ ਆ, ਆਪ ਵਿੱਚੋਂ ਡਬਲ ਕਮਾਈ ਆ।
ਮਤਲਬ ਜਿਹੜੀ ਚੀਜ਼ ਜਿਹੜੀ ਆ 20 ਰੁਪਏ ਦੀ ਮੰਡੀ ਦੇ ਵਿੱਚ ਵੇਚ ਕੇ ਆਉਂਦਾ ਤੇ 40 ਰੁਪਏ ਦੇ ਵਿੱਚ ਇੱਥੇ ਵਿਕਦੀ ਆ।
ਹਾਂਜੀ, ਵਿਕਦੀ ਆ, ਪਰ ਅਸੀਂ ਥੋੜ੍ਹੀ ਕੰਟਰੋਲ ਰੇਟ ਦੇ ਇੱਥੋਂ 5 ਰੁਪਏ ਰਿਆਇਤ ਵੇਚ ਦਿੰਦੇ ਆ ਤੇ ਗਾਹਕ ਵੱਧ ਪੈ ਜੇ।
ਤੇ ਜਿਹੜੇ ਕਸਟਮਰ ਤੁਹਾਡੇ ਕੋਲ ਆਉਂਦੇ ਨੇ, ਉਹ ਮਤਲਬ ਜਦੋਂ ਉਸੇ ਵੇਲੇ ਤਾਜ਼ੀ ਸਬਜ਼ੀ ਵੇਖ ਕੇ ਖੜਦੇ ਨੇ ਤੇ ਕਿੱਦਾਂ ਦਾ ਉਹਨਾਂ ਦਾ ਰਿਐਕਟ ਹੁੰਦਾ ਵਾ?
ਉਹ ਰੇਟ ਕਹਿੰਦੇ, ਉਹ ਰੇਟ ਕੋਈ ਨਹੀਂ ਕਰਦੇ, ਜੋ ਮੰਗੋ ਦੇ ਜਾਂਦੇ, ਕਹਿੰਦੇ ਸਬਜ਼ੀ ਤਾਜ਼ੀ ਫਰੈਸ਼ ਹੋਈ ਆ।
ਜਿਸ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਉਹ ਕਹਿ ਰਹੀਆਂ ਕਿ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਨਿਕਲ, ਤੁਹਾਡੇ ਕੋਲ ਕਿੰਨੀ ਜ਼ਮੀਨ ਆ ਤੇ ਕਿੰਨਾ ਪ੍ਰੋਫਿਟ ਹੋ ਜਾਂਦਾ?
ਮੇਰੇ ਕੋਲ ਸਾਰਾ ਹੈਗਾ ਇਹ 6.5 ਕਨਾਲ ਥਾਂ ਤੇ ਰੋਟੀ ਪਾਣੀ ਮੇਰਾ ਚੰਗਾ ਵਧੀਆ ਚੱਲੀ ਜਾਂਦਾ।
ਜੇ ਗੱਲ ਕੀਤੀ ਜਾਵੇ 6.5 ਕਨਾਲ ਤੋਂ ਵਿੱਚੋਂ ਤੇ ਕਿੰਨੇ ਲੱਖ ਦੀ ਕਮਾਈ ਜਿਹੜੀ ਆ ਉਹ ਹੋ ਜਾਂਦੀ ਹੈ?
ਲੱਖ ਲੁੱਖ ਰੁਪਏ ਦਾ ਰੋਟੀ ਪਾਣੀ ਚੱਲੀ ਜਾਂਦਾ ਵਾ।
ਨਹੀਂ।
ਕਿਉਂਕਿ ਸਾਰਾ ਘਰ ਦਾ ਖਰਚਾ ਦੁੱਧ ਪਾਣੀ ਤੱਕ ਮਸਾਲੇ ਤੱਕ ਇੱਥੋਂ ਚੱਲਦਾ।
ਹੁਣ ਗੱਲ ਕੀਤੀ ਜਾ ਜਿੱਦਾਂ ਕਿਸਾਨ ਜਿਹੜੇ ਆ ਉਹ ਮਤਲਬ ਜਿੱਦਾਂ ਹੁਣ ਤੁਹਾਡਾ ਗੰਨਾ ਵੀ ਲਾਇਆ ਵਾ।
ਹਾਂਜੀ।
ਤੇ ਜਿਹੜਾ ਗੰਨਾ ਵਾ ਉਹਦੇ ਤੋਂ ਗੁੜ ਤਿਆਰ ਕਰਕੇ ਤੇ ਘਰ ਦੇ ਵਰਤਣ ਵਾਸਤੇ?
ਉੱਦਾਂ ਉਹ ਗੰਨਾ ਲਾਇਆ ਸੀ ਰੋਹ ਵਾਲਾ ਵੇਲਣਾ ਲਾਉਣ ਵਾਸਤੇ, ਪਰ ਮੇਰਾ ਜ਼ੋਰ ਨਹੀਂ ਪਿਆ। ਹੁਣ ਮੇਰਾ ਜ਼ੋਰ ਪੈ ਗਿਆ ਸਬਜ਼ੀ ਦਾ ਇੱਧਰ। ਹੁਣ ਸਬਜ਼ੀ ਸਾਂਭਣੀ ਆ ਤੇ ਉਹ ਖਲੋਤਾ ਕਮਾਦ ਵੇਚ ਦੇਣਾ।
ਰੋਹ ਵਾਸਤੇ।
ਜਿੰਨੀ ਸਬਜ਼ੀ ਆ, ਤੁਹਾਡੇ ਇੱਕ ਤੇ ਘਰ ਦੀ ਸਾਰੀ ਸਬਜ਼ੀ ਹੋ ਗਈ, ਆਪਣੇ ਘਰ ਦੇ ਵਿੱਚ ਯੂਜ਼ ਕਰਨ ਵਾਲੀ ਹਰ ਪ੍ਰਕਾਰ ਦੀ ਸਬਜ਼ੀ ਹੋ ਗਈ।
ਹਾਂਜੀ। ਹਾਂਜੀ। ਹਾਂਜੀ।
ਦੂਸਰੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੂਸਰੇ ਕਿਸਾਨਾਂ ਕਹਿੰਦੇ ਤੁਸੀਂ ਆਪਣੇ ਘਰ ਦੀ ਸਬਜ਼ੀ ਆਪਣੇ ਜੋਗੀ ਬੀਜੋ, ਵੱਧ ਨਹੀਂ ਬੀਜ ਸਕਦੇ ਤੇ ਮੁੱਲ ਤਾਂ ਨਾ ਖਰੀਦੋ।
ਹੁਣ ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਕੋਲ ਜ਼ਮੀਨ ਵੀ ਖੁੱਲੀ ਆ, ਲੇਕਿਨ ਕਣਕ ਝੋਨੇ ਤੇ ਹੀ ਆ, ਜਾਂ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ?
ਅਸੀਂ ਤੇ ਕਹਿੰਦੇ ਸਭ ਆਦਮੀ ਸਬਜ਼ੀ ਕੋਈ ਕਮਾਈ ਉਹ ਕਰੋ, ਉਹ ਕੰਮ ਕਰੋ ਜਿਹ 'ਚ ਕਮਾਈ ਵੱਧ ਆ। ਕਣਕ ਝੋਨੇ 'ਚ ਕੱਖ ਨਹੀਂ ਰੱਖਿਆ।
ਇਹ ਫਿਰ ਵਾਹੀ ਜਿਹੜੀ ਕਰਦੇ ਹੋ, ਕਿਸ ਤਰੀਕੇ ਦੇ ਨਾਲ ਇਹ ਸਬਜ਼ੀ ਤੁਸੀਂ ਲਾਉਂਦੇ ਹੋ? ਵੀ ਇੱਕ ਤੇ ਕਿਸਾਨਾਂ ਨੇ ਹੁਣ ਵੱਡੇ ਵੱਡੇ ਟਰੈਕਟਰ ਲੈ ਲਏ ਆ, ਉਹਨਾਂ ਨਾਲ ਕਰਦੇ, ਤੁਸੀਂ ਕਿਸ ਤਰੀਕੇ ਨਾਲ ਕਰਦੇ?
ਹਾਂਜੀ। ਅਸੀਂ ਭਾਈ ਪਹਿਲੇ ਇੱਕ ਵਾਰ ਟਰੈਕਟਰ ਨਾਲ ਵਾਹੁੰਦੇ ਪੈਲੀ, ਮੁੜ ਕੇ ਕਹੀ ਨਾਲ ਗੋਡੇ ਗੜਾਈ ਕਰਕੇ ਨਾਲ ਨਾਲ ਵੱਟਾਂ ਪਾ ਕੇ ਬੀਜੀ ਜਾਂਦੇ ਆ। ਇੱਕ ਬੰਨੇ ਚੀਜ਼ ਪੁੱਟੀ ਜਾਣੀ, ਦੂਜੇ ਬੰਨੇ ਨਾਲ ਨਾਲ ਬੀਜੀ ਜਾਣੀ ਆ।
ਤੇ ਇਹ ਸਾਰਾ ਸਾਲ ਹੀ ਇਹਦੇ ਸਮੇਂ ਦੇ ਨਾਲ ਤੁਸੀਂ ਸਬਜ਼ੀਆਂ ਚੇਂਜ ਕਰਦੇ ਰਹਿੰਦੇ ਹੋ?
ਨਹੀਂ, ਗਰਮੀ ਦੀ ਸਬਜ਼ੀ ਘੱਟ ਕਰੀ ਦੀ, ਮੁੜ ਕੇ ਝੋਨੇ ਪਾਸੇ ਹੋਈਦਾ ਵੀ ਥੋੜਾ ਥਾਂ ਹੁੰਦਾ, ਮੁੜ ਕੇ ਬੂਟੀ ਬੜੀ ਹੋ ਜਾਂਦੀ ਉੱਚ।
ਬੀਜਿਆ।
ਮੁੜ ਕੇ ਵੇਖਿਆ ਸਭ ਬੀਜਿਆ, ਬਾਕੀ ਸਭ ਕੁਝ ਬੀਜੀ ਜਾਣਾ ਵਾ, ਜਿੱਦਾਂ ਹੁਣ ਇੱਟ ਸੱਟ ਹੋ ਗਈ ਆ ਤੇ ਗਰਮੀ ਜਾ ਕੇ ਮੁੜ ਕੇ ਇੱਟ ਜ਼ੋਰ ਜ਼ੋਰ ਮਾਰ ਲੈਣਾ, ਫੇਰ ਝੋਨਾ ਲਾਉਣਾ, ਦੋ ਦਿਨ ਨਹੀਂ ਝੋਨਾ ਲਾਉਣਾ, ਮੁੜ ਕੇ ਧਨੀਆ ਬੀਜ ਲੈਣਾ ਬੇਬਰ, ਮੂਲੀ ਲਾਉਣੀ ਆ।
ਜਿਹੜਾ ਪਾਣੀ ਪੰਜਾਬ ਦਾ ਜਿਹੜਾ ਇਹਨਾਂ ਥੱਲੇ ਜਾ ਰਿਹਾ, ਉਹਦੇ ਬਾਰੇ ਮੈਸੇਜ ਕੀ ਦੇਣਾ ਚਾਹੁੰਦੇ?
ਹਾਂਜੀ। ਝੋਨਾ ਬੀਜਣੋਂ ਹਟ ਜਾਓ।
ਸੋ ਦੇਖ ਸਕਦੇ ਹੋ ਕਿ ਸਫਲ ਕਿਸਾਨ ਆ ਜਿਸ ਨੇ ਵੱਖ-ਵੱਖ ਤਰ੍ਹਾਂ ਦੀ, ਕੈਮਰਾਮੈਨ ਨੂੰ ਕਹਾਂਗਾ ਕਿ ਜਰੂਰ ਸ਼ਾਟਸ ਵਿਖਾਏ ਜਾਣ, ਜਿੱਥੇ ਕਿ ਸਾਗ, ਸ਼ਲਗਮ, ਵਿੱਚੋਂ ਮੂਲੀਆਂ, ਨਾਲ ਹੀ ਧਨੀਆ, ਪਾਲਕ ਦੇ ਨਾਲ ਚੁਕੰਦਰ, ਮੇਥੀ ਤੇ ਹੋਰ ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ ਲਸਣ ਅੱਜ 400 ਰੁਪਏ ਕਿਲੋ ਹੋ ਗਿਆ, ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਗਿਆ, ਲੇਕਿਨ ਇਸ ਸਫਲ ਕਿਸਾਨ ਨੇ ਲਸਣ ਵੀ ਆਪਣਾ ਹੀ ਬੀਜਿਆ ਹੋਇਆ, ਜਿੱਥੇ ਕਿ ਘਰ ਦਾ ਰੋਜ਼ਮਰਰਾ ਦੇ ਵਿੱਚ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਹੀ ਆਪ ਹੀ ਤਿਆਰ ਕਰਦੇ ਨੇ ਤੇ ਆਰਗੈਨਿਕ ਖੇਤੀ ਕਰਕੇ ਲੋਕਾਂ ਤੱਕ ਵੀ ਪਹੁੰਚਾਉਂਦੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।